ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਵਿੱਚ ਦੇ ਸਵਾਲ ਬਹੁਤ ਸੀ ਵੀ ਤੂੰ YouTube channel ਕਿਉਂ ਬਣਾਇਆ, ਕੀ ਗੱਲਬਾਤ ਆ। ਬਈ ਆਪਾਂ YouTube ਤੇ ਆਪਣੇ ਦਿਲ ਦੀਆਂ ਵੀਡੀਓ ਪਾਉਂਦੇ ਹੁੰਦੇ ਹਾਂ, ਜਿਨ੍ਹਾਂ ਨੂੰ ਵਧੀਆ ਲੱਗਦੇ ਨੇ ਉਹ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਨਵੇਂ ਬੰਦੇ ਚੈਨਲ ਨੂੰ ਕਰੋ ਸਬਸਕ੍ਰਾਈਬ। ਆਪਾਂ YouTube ਤੇ ਵੀਡੀਓ ਪਾਉਣ ਦਾ ਕਾਰਨ ਇਹ ਸੀਗਾ, ਜਿਹੜੀ ਆਪਣੀ ਨੈਗੇਟਿਵਿਟੀ ਆ, ਮਾੜੇ ਖਿਆਲ ਨੇ, ਉਹ ਆਪਾਂ ਆਪਣੇ ਮਨ ਚੋਂ ਭਜਾਉਂਦੇ ਰਹਿੰਦੇ ਆ ਵੀ ਕਿਵੇਂ ਭੱਜਦੇ ਆ, ਕੀ ਗੱਲਬਾਤ ਆ। ਜਦੋਂ ਆਪਾਂ ਕਿਸੇ ਨਾਲ ਕੋਈ ਵੀ ਆਪਾਂ ਗੱਲ ਕਰਦੇ ਆ ਤਾਂ ਆਪਣਾ ਮਨ ਹੌਲਾ ਹੋ ਜਾਂਦਾ। ਆਪਾਂ ਇਹਨੂੰ ਆਪਣਾ ਮਿੱਤਰ ਬਣਾਇਆ ਹੋਇਆ। ਹੁਣ ਆਪਾਂ ਪਾਈਆਂ ਸੀ ਵੀਡੀਓ ਚੋਰੀ ਬਾਰੇ, ਸ਼ਾਰਟ ਪਾਏ ਸੀਗੇ ਵੀ ਕਿਵੇਂ ਆਪਾਂ ਨੂੰ ਬੰਦੇ ਰਾਹ 'ਚ ਟੱਕਰਦੇ ਆ ਜਾਂ ਕੀ ਗੱਲਬਾਤ ਆ। ਆਪਾਂ ਹੀ ਪਾਏ ਸੀ ਆਪਦੇ ਮਨ ਦੇ ਖਿਆਲਾਂ ਨੂੰ। ਨਹੀਂ ਆਪਾਂ ਕਿਸੇ ਦਾ ਮਨ ਨਹੀਂ ਕਰਦਾ, ਅਗਲਾ ਕਹਿੰਦਾ ਆਹ ਵੀ ਕੰਮ ਛੱਡ ਦੇ ਯਾਰ, ਇਹ 'ਚ ਕੀ ਕੁਛ ਨਹੀਂ ਹੈਗਾ। ਸਾਰੇ ਕੰਮਾਂ 'ਚ ਬਈ ਰਿਸਕ ਹੈਗਾ, ਪਰ ਉਹਨੂੰ ਜੇ ਆਪਾਂ ਕਹੀਏ ਵੀ ਨੈਗੇਟਿਵਿਟੀ ਨੂੰ ਨਹੀਂ ਲਾਹਾਂਗੇ ਤਾਂ ਆਪਾਂ ਹਾਰ ਮੰਨ ਬੈਠਦੇ ਆ। ਤੇ ਇਸ ਲਈ ਆਪਾਂ YouTube channel ਬਣਾਇਆ ਸੀ। ਇਹ ਬਹੁਤ ਸਾਰੀਆਂ ਮੁਸ਼ਕਲਾਂ ਦੂਰ ਕਰਦਾ, ਹੌਲੀ ਹੌਲੀ ਤੁਹਾਨੂੰ ਆਟੋਮੈਟਿਕ ਪਤਾ ਲੱਗੂ ਵੀ ਕੀ ਕੀ ਰਾਹ ਦੂਰ ਕਰਦਾ।